Pro Punjab Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਮਰਾ। BLACK OUT ਤੋਂ ਬਾਅਦ ਚਾਰੇ ਪਾਸੇ ਪੰਜਾਬ ਦੇ ਵਿੱਚ ਹਨੇਰਾ ਜਿਹੜਾ ਛਾਇਆ ਹੋਇਆ, ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਜੀ ਹਾਂ, ਦੱਸ ਦਈਏ ਕਿ ਜਿੱਥੇ ਹੁਕਮ ਜਾਰੀ ਕੀਤੇ ਗਏ ਸਨ ਮੌਕ ਡਰਿਲ ਨੂੰ ਲੈ ਕੇ, BLACK OUT ਨੂੰ ਲੈ ਕੇ, ਤੇ ਉਸੇ ਦੇ ਵਿਚਾਲੇ ਦੱਸ ਦਈਏ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਅੰਦਰ ਵੱਖ-ਵੱਖ ਟਾਈਮਿੰਗ ਜਿਹੜੀ ਰੱਖੀ ਗਈ ਸੀ। ਤੇ ਹੁਣ ਤੁਹਾਨੂੰ ਤਸਵੀਰਾਂ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੋਹਾਲੀ, ਜਲੰਧਰ ਦੇ ਵਿੱਚ, ਸੰਗਰੂਰ ਤੇ ਬਰਨਾਲਾ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜਾ ਦੱਸ ਦਈਏ ਕਿ ਲਗਾਤਾਰ BLACK OUT ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਤੁਸੀਂ ਵੇਖੋ ਕਿ ਚਾਰੇ ਪਾਸੇ ਸਨਾਟਾ, ਚਾਰੇ ਪਾਸੇ ਜਿਹੜਾ ਹਨੇਰਾ ਜਿਹੜਾ ਛਾਇਆ ਹੋਇਆ। ਸੋ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ BLACK OUT ਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ। ਜੇਕਰ ਗੱਲ ਕੀਤੀ ਜਾਵੇ ਸਾਰੇ ਸ਼ਹਿਰਾਂ ਦੀ ਤਾਂ ਵੱਖ-ਵੱਖ ਟਾਈਮਿੰਗ ਜਿਹੜੀ ਰੱਖੀ ਗਈ ਸੀ ਕਿ ਕਿੱਥੇ ਕਦੋਂ ਮੌਕ ਡਰਿਲ ਹੋਏਗੀ ਤੇ ਕਿੱਥੇ ਕਦੋਂ BLACK OUT ਜਿਹੜਾ ਕੀਤਾ ਜਾਏਗਾ। ਸੋ ਤੁਸੀਂ ਵੇਖੋ ਕਿ ਜਦੋਂ BLACK OUT ਹੁੰਦਾ ਹੈ, ਚਾਰੇ ਪਾਸੇ ਹਨੇਰਾ ਜਿਹੜਾ ਛਾ ਜਾਂਦਾ ਹੈ ਤੇ ਕਈ ਲੋਕਾਂ ਨੂੰ ਰਾਹ ਦੇ ਵਿੱਚ ਦਿੱਕਤਾਂ ਆਈਆਂ, ਕਿਉਂਕਿ ਪਹਿਲਾਂ ਵੀ ਵੈਸੇ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਸੀ ਕਿ ਜਦੋਂ BLACK OUT ਹੋਏਗਾ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਤੁਹਾਡੇ ਵੱਲੋਂ ਜਨਰੇਟਰ, ਇਨਵੇਟਰ ਦੀ ਵਰਤੋਂ ਜਿਹੜੀ ਨਾ ਕੀਤੀ ਜਾਵੇ ਤੇ ਪੂਰਾ ਸਮਰਥਨ ਤੁਹਾਡੇ ਵੱਲੋਂ ਦਿੱਤਾ ਜਾਣਾ ਚਾਹੀਦਾ ਹੈ। ਤੇ ਇਸੇ ਤੋਂ ਬਾਅਦ ਕਈ ਸ਼ਹਿਰਾਂ ਦੇ ਵਿੱਚ ਇਹ ਸਮਰਥਨ ਜਿਹੜਾ ਦਿੱਤਾ ਗਿਆ। ਤੇ ਹੁਣ ਤੁਹਾਨੂੰ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਮੋਹਾਲੀ, ਜਲੰਧਰ 'ਚ ਤੁਸੀਂ ਵੇਖੋ ਕਿ ਚਾਰੇ ਪਾਸੇ ਜੋ ਹੈ BLACK OUT ਹੋਇਆ, ਚਾਰੇ ਪਾਸੇ ਹਨੇਰਾ ਜਿਹੜਾ ਨਜ਼ਰ ਆ ਰਿਹਾ ਹੈ। ਇੱਥੇ ਦੱਸ ਦਈਏ ਕਿ ਜਲੰਧਰ, ਚੰਡੀਗੜ੍ਹ, ਪਠਾਨਕੋਟ, ਮੋਹਾਲੀ ਤੇ ਨੰਗਲ ਦੇ ਵਿੱਚ ਜਿਹੜਾ ਵੱਖ-ਵੱਖ ਕਿਉਂਕਿ ਥਾਵਾਂ ਸਨ ਜਿੱਥੇ-ਜਿੱਥੇ BLACK OUT ਹੋਣਾ ਸੀ, ਜ਼ਿਆਦਾਤਰ ਸਮਾਂ ਜਿਹੜਾ ਸੱਤ ਤੋਂ ਲੈ ਕੇ ਨੌ ਵਜੇ ਤੱਕ ਦੇ ਵਿੱਚ ਰੱਖਿਆ ਗਿਆ, ਲੇਕਿਨ ਵੱਖ-ਵੱਖ ਸ਼ਹਿਰ ਜਿੱਥੇ ਦਸ ਤੋਂ ਗਿਆਰਾਂ ਵਜੇ ਤੱਕ ਦਾ ਵੀ ਸਮਾਂ ਜਿਹੜਾ ਵਿੱਚ ਰੱਖਿਆ ਗਿਆ। ਇਸ ਦੇ ਵਿੱਚ ਦੱਸ ਦਈਏ ਕਿ ਫਾਜ਼ਿਲਕਾ, ਅੰਮ੍ਰਿਤਸਰ ਜੋ ਹੈ, ਨਾਲ ਹੀ ਫਰੀਦਕੋਟ, ਜਿੱਥੇ ਦਸ ਵਜੇ ਤੋਂ ਬਾਅਦ ਜਿਹੜਾ ਹਨੇਰਾ ਛਾਏਗਾ, ਲੇਕਿਨ ਪਠਾਨਕੋਟ ਦੀ ਗੱਲ ਕੀਤੀ ਜਾਵੇ ਉੱਥੇ ਵੀ ਦਸ ਵਜੇ ਤੋਂ ਬਾਅਦ ਹਨੇਰਾ ਜਿਹੜਾ ਛਾਇਆ ਰਹੇਗਾ। ਲੇਕਿਨ ਮੋਹਾਲੀ, ਜਲੰਧਰ, ਪਠਾਨਕੋਟ ਲਗਾਤਾਰ ਵੱਖ-ਵੱਖ ਸ਼ਹਿਰਾਂ ਤੋਂ ਤਸਵੀਰਾਂ ਆ ਰਹੀਆਂ ਨੇ। ਜਿੱਥੇ ਹਲੇ BLACK OUT ਨਹੀਂ ਹੋਇਆ ਉੱਥੇ ਲੋਕਾਂ ਦੇ ਵੱਲੋਂ ਵੀ ਸਵਾਲ ਕੀਤੇ ਜਾ ਰਹੇ ਨੇ ਕਿ ਆਖਰਕਾਰ ਸਾਡੇ ਸ਼ਹਿਰ ਦੇ ਵਿੱਚ ਕਦੋਂ ਜਿਹੜਾ BLACK OUT ਹੋਏਗਾ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਵਿੱਚ ਜਿਹੜਾ ਸਮਾਂ ਦਿੱਤਾ ਗਿਆ ਸੀ ਉਸ ਤੋਂ ਪਹਿਲਾਂ BLACK OUT ਜਿਹੜਾ ਹੋਇਆ। ਸੋ ਮੋਹਾਲੀ ਦੇ ਵਿੱਚ ਵੀ ਸਮਾਂ ਜਿਹੜਾ ਦਿੱਤਾ ਗਿਆ ਸੀ, ਚੰਡੀਗੜ੍ਹ 'ਚ ਸਾਢੇ ਸੱਤ ਤੋਂ ਲੈ ਕੇ ਸੱਤ ਚਾਲੀ ਤੱਕ ਦਾ BLACK OUT ਜਿਹੜਾ ਇਸ ਦੌਰਾਨ ਜਿਹੜਾ ਰਿਹਾ। ਤੇ ਦੂਜੇ ਹੋਰ ਸ਼ਹਿਰਾਂ ਦੇ ਵਿੱਚ ਜਿਹੜਾ ਫਾਜ਼ਿਲਕਾ ਦੀ ਗੱਲ ਕੀਤੀ ਜਾਵੇ ਜਾਂ ਹੋਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਦਸ ਵਜੇ ਦੇ ਕਰੀਬ ਜਿਹੜਾ ਚਾਰੇ ਪਾਸੇ ਹਨੇਰਾ ਛਾਇਆ ਰਹੇਗਾ। ਇਸ ਦਾ ਅਸਰ ਲਗਾਤਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਲੋਕਾਂ ਦੇ ਵੱਲੋਂ ਵੀ ਇਸ ਦਾ ਸਮਰਥਨ ਜਿਹੜਾ ਕੀਤਾ ਗਿਆ। ਇੱਕ ਵਾਰ ਜਦੋਂ ਇਹ ਜੰਗ ਲੱਗਦੀ ਹੈ, ਜਿਹੜੇ ਹੂਟਰ ਉਦੋਂ ਵਜਾਏ ਜਾਂਦੇ ਨੇ, ਸਾਇਰਨ ਵਜਾਏ ਜਾਂਦੇ ਨੇ, ਉਹਨਾਂ ਦੀ ਆਵਾਜ਼ ਸਾਰੇ ਪਾਸੇ ਜਿਹੜੀ ਗੂੰਜੀ ਹੈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਸੋ ਮੋਹਾਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਦਸ ਪੰਦਰਾਂ ਮਿੰਟ ਜਿਹੜੇ ਹੂਟਰ ਵੱਜੇ ਤੇ ਉਸੇ ਤੋਂ ਬਾਅਦ BLACK OUT ਜਿਹੜਾ ਰਿਹਾ। ਤੁਹਾਨੂੰ ਆਵਾਜ਼ ਸੁਣਾਵਾਂਗੇ ਚਾਰੇ ਪਾਸੇ ਕਿਸ ਤਰੀਕੇ ਦੇ ਨਾਲ ਹੂਟਰਾਂ ਦੀ ਆਵਾਜ਼ ਹੁੰਦੀ ਰਹੀ ਤੇ ਕਿਵੇਂ ਚਾਰੇ ਪਾਸੇ ਹਨੇਰਾ ਤੇ ਸਨਾਟਾ ਜਿਹੜਾ ਛਾਇਆ ਹੋਇਆ।